ਅੱਜ ਅੱਜ ਸਾਡੇ ਕੋਲ ਸਰਦਾਰ ਸੁਖਦੇਵ ਸਿੰਘ, ਜੋ ਕਿ ਸਾਬਕਾ ਸੈਨਿਕ ਵੈਲਫੇਅਰ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਹਨ, ਉਹ ਸਾਡੇ ਕੋਲ ਆਏ ਹਨ। ਸਾਡੇ ਇੱਕ ਔਨ ਡਿਊਟੀ ਸੈਨਿਕ, ਜੋ ਕਿ ਇੱਕ ਸੌ ਸਤਾਰਾਂ ਇੰਜੀਨੀਅਰ ਰੈਜੀਮੈਂਟ ਵਿੱਚ ਸੀ, ਔਰ ਉਹ ਆਪਣੀ ਬ੍ਰੇਕ ਜਰਨੀ ਤੇ, ਕਿਉਂਕਿ ਉਹ ਪੋਸਟਿੰਗ ਜਾ ਰਿਹਾ ਤੇ ਬ੍ਰੇਕ ਜਰਨੀ ਤੇ ਘਰ ਆਇਆ ਸੀ, ਤੇ ਉਹਦੇ ਨਾਲ ਨਿੱਝਰਪੁਰਾ ਟੋਲ ਪਲਾਜ਼ਾ ਤੇ ਜੋ ਟੋਲ ਪਲਾਜ਼ੇ ਦੇ ਇੰਪਲਾਈ ਸੀ, ਉਹਨਾਂ ਨੇ ਕੁੱਟਮਾਰ ਕੀਤੀ, ਤੇਜ਼ ਹਥਿਆਰਾਂ ਦੇ ਵਾਰ ਕੀਤੇ, ਉਹਦੇ ਸਿਰ ਦੇ ਵਿੱਚ ਸੱਟਾਂ ਮਾਰੀਆਂ, ਸਿਰ ਔਰ ਹੱਥ ਵੱਢ ਦਿੱਤਾ। ਤੇ ਅਸੀਂ ਅੱਜ ਸਰਦਾਰ ਸੁਖਦੇਵ ਸਿੰਘ, ਜੋ ਸਾਡੇ ਨਾਲ ਸਾਬਕਾ ਸੈਨਿਕ ਵੈਲਫੇਅਰ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਹਨ, ਸਾਡੇ ਕੋਲ ਬੈਠੇ ਹਨ। ਅਸੀਂ ਉਹਨਾਂ ਤੋਂ ਅੱਜ ਗੱਲਬਾਤ ਦੁਆਰਾ ਪੁੱਛਦੇ ਹਾਂ ਕਿ ਉਹਨਾਂ ਦੇ ਇਸ ਪ੍ਰਤੀ ਕੀ ਵਿਚਾਰ ਹਨ।
ਜੋ ਜਵਾਨ ਨਾਲ ਵੱਢ ਫੱਟ ਹੋਈ ਤੇ ਜੋ ਡੀਐਸਪੀ ਸਾਹਿਬ ਨਾਲ ਗੱਲਬਾਤ ਕੀਤੀ ਗਈ ਹੁਣੇ ਹੁਣੇ ਅੱਜ ਸਤਾਈ ਤਰੀਕ ਨੂੰ, ਤੇ ਟੋਲ ਕੰਪਨੀ ਦੇ ਬਾਰੇ ਤੁਸੀਂ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਦੇਵ ਸਿੰਘ ਪ੍ਰਧਾਨ ਸੂਬਾ ਸ- ਸੁਖਦੇਵ ਸਿੰਘ ਪ੍ਰਧਾਨ, ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ। ਬੜੀ ਇੱਕ ਦੁੱਖ ਦੀ ਗੱਲ ਹੈ ਕਿ ਜੋ ਮਾਨਾਵਾਲੇ ਟੋਲ ਦੇ ਉੱਪਰ ਜੋ ਇੱਕ ਹਾਜ਼ਰ ਸਰਵਰ ਔਨ ਡਿਊਟੀ ਜੋ ਸਾਡਾ ਸੈਨਿਕ ਆ, ਜਿਹਦੇ ਉੱਪਰ ਮਾਨਾਵਾਲੇ ਟੋਲ ਦੇ ਉੱਪਰ ਰੱਖੇ ਗੁੰਡੇ, ਮੈਂ ਗੁੰਡੇ ਸ਼ਬਦ ਵਰਤੂੰਗਾ ਕਿਉਂਕਿ ਜੋ ਟੋਲ ਨੇ ਇਹ ਸੈਂਟਰ ਗੌਰਮੈਂਟ ਦੇ ਅੰਡਰ ਆਉਂਦੇ ਨੇ, ਪਲੱਸ ਪੰਜਾਬ ਗੌਰਮੈਂਟ ਦੇ ਉੱਤੇ ਕੰਮ ਕਰਦੀ ਆ, ਜੋ ਉੱਥੇ ਵਤੀਰਾ ਵਾਪਰਿਆ, ਜੋ ਇੱਕ ਜੋ ਘਟਨਾ ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਜੋ ਸੈਨਿਕ ਦੇ ਸਿਰ ਦੇ ਵਿੱਚ ਕਿਰਪਾਨਾਂ ਮਾਰੀਆਂ, ਹੱਥ ਵੱਢੇ, ਇਹ ਇੱਕ ਛੋਟੀ ਗੱਲ ਇਹ ਇੱਕ ਛੋਟੀ ਗੱਲ ਨਹੀਂ ਹੈ। ਇਹ ਇੱਕ ਸਰਕਾਰਾਂ ਦੀ ਸਰਕਾਰਾਂ ਵਾਸਤੇ ਮੈਂ ਸਰਕਾਰਾਂ ਨੂੰ ਇਸ਼ਾਰਾ ਕਰਦਾ ਹਾਂ, ਸੈਂਟਰ ਗੌਰਮੈਂਟ ਨੂੰ, ਕਿ ਤੁਸੀਂ ਇਸ ਗੱਲ ਦਾ ਜਵਾਬ ਦਿਓ ਕਿ ਜਿੰਨੇ ਵੀ ਸੈਨਿਕ ਨੇ ਉਹ ਹਥਿਆਰਬੰਦ ਵੀ ਨੇ। ਜਿਸ ਤਰੀਕੇ ਨਾਲ ਤੁਸੀਂ ਇਹਨਾਂ ਗੁੰਡਿਆਂ ਤੋਂ ਉਹਨਾਂ ਦੇ ਉੱਪਰ ਕਾਰਵਾਈ ਕਰਵਾਈ ਹੈ, ਜੇ ਇਹੀ ਸਾਬਕਾ ਸੈਨਿਕ ਆਪਣੇ ਰੱਖੇ ਹੋਏ ਹਥਿਆਰ ਲੈ ਕੇ ਜਾਂ ਹਾਇਰ ਡਿਊਟੀ ਜਿੰਨੀ ਵੀ ਸਰਵਰ ਉੱਥੇ ਲਾਗੇ ਕੰਮ ਕਰਦੇ ਆ, ਜਿੰਨੀ ਵੀ ਸਾਡੀਆਂ ਯੂਨਿਟਾਂ ਏ, ਉਹ ਤੁਹਾਡੇ ਟੋਲ ਦੇ ਉੱਪਰ ਇਹ ਕਾਰਵਾਈ ਕਰਦੀਆਂ ਤਾਂ ਫਿਰ ਕੀ ਹਸ਼ਰ ਬਣਦਾ, ਕੀ ਬਣ ਇਹਦਾ ਰਿਜ਼ਲਟ ਕੀ ਨਿਕਲਦਾ? ਸੋ ਮੈਂ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਹੈ, ਜੋ ਸਾਬਕਾ ਸੈਨਿਕ ਮਾਝਾ ਜ਼ੋਨ ਦੇ ਜਿੰਨੇ ਵੀ ਐਸੋਸੀਏਸ਼ਨ ਹੈ, ਜਿੰਨੀਆਂ ਵੀ ਜਥੇਬੰਦੀਆਂ ਹੈ, ਅਸੀਂ ਕੱਲ੍ਹ ਸ਼ਾਮ ਨੂੰ ਤਕਰੀਬਨ ਪੰਜ ਤੋਂ ਛੇ ਵਜੇ ਦੇ ਵਿੱਚ ਸਾਰੇ ਮੀਟਿੰਗ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਮਿਲ ਕੇ ਇਸ ਮੀਟਿੰਗ ਦੇ ਵਿੱਚ ਜੋ ਫੈਸਲਾ ਲੈਣਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਕਾਰਵਾਈ ਕਰਨੀ ਹੈ, ਸੋ ਸਭ ਤੋਂ ਪਹਿਲਾਂ ਬੇਨਤੀ ਕਿ ਤੁਸੀਂ ਸਾਰੇ, ਔਰ ਮੈਂ ਚੈਨਲ ਦੇ ਮਾਧਿਅਮ ਦੇ ਰਾਹੀਂ ਇਸ ਮੀਟਿੰਗ ਦੇ ਵਿੱਚ ਸਰਕਾਰ ਨੂੰ ਦੱਸਣਾ ਚਾਹੁੰਦਾ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਇਹ ਜੋ ਕਾਰਵਾਈ ਹੋਏਗੀ ਇਹਦੇ ਤੇ ਹੀ ਹੋਏਗੀ। ਸਭ ਤੋਂ ਪਹਿਲਾਂ ਜੇ ਇਸ ਟੋਲ ਪਲਾਜ਼ੇ ਦਾ ਸਮਾਂ ਨਿਕਲ ਚੁੱਕਾ ਹੈ ਤਾਂ ਵੀ ਇਹ ਬਲੈਕ ਲਿਸਟ ਹੋਣ ਦੇ ਵਿੱਚ ਬੈਠ ਰਿਹਾ, ਫਿੱਟ ਹੋ ਰਿਹਾ, ਜਾਂ ਫਿਰ ਇਹ ਸੱਠ ਕਿਲੋਮੀਟਰ ਜਾਂ ਜਿੰਨੇ ਵੀ ਕਿਲੋਮੀਟਰ ਦਾ ਏਰੀਆ ਦੇ ਰੇਂਜ ਦੇ ਅੰਦਰ ਆ ਰਿਹਾ ਹੈ ਤਾਂ ਵੀ ਇਹ ਬਲੈਕ ਲਿਸਟ ਹੋਏਗਾ। ਸੋ ਅਸੀਂ ਥੋੜ੍ਹੇ ਕੁ ਦਿਨਾਂ ਦੇ ਵਿੱਚ ਵਿੱਚ ਹੀ ਇਹ ਕਾਰਵਾਈ ਜੋ ਇਹ ਕਰਨ ਜਾ ਰਹੇ ਹਾਂ। ਹੁਣੇ ਹੁਣੇ ਮੀਟਿੰਗ ਤੋਂ ਥੋੜ੍ਹੀ ਦੇਰ ਪਹਿਲਾਂ ਸਾਡੇ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਜੋ ਪੰਜਾਬ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ, ਉਹਨਾਂ ਦੀ ਡੀ ਐਸ ਪੀ ਸਾਹਿਬ ਨਾਲ ਗੱਲ ਹੋਈ ਇਸੇ ਵਿਸ਼ੇ 'ਤੇ ਹੀ, ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਹੈ ਔਰ ਕਿਹਾ ਹੈ ਕਿ ਜੇ ਉਹ ਉਹਨਾਂ 'ਤੇ ਕਾਰਵਾਈ ਨਹੀਂ ਹੁੰਦੀ, ਸਾਨੂੰ ਪਤਾ ਲੱਗਾ ਸੀ ਕਿ ਤਿੰਨ ਸੌ ਸੱਤ ਦਾ ਪਰਚਾ ਉੱਤੇ ਕੀਤਾ ਹੋਇਆ ਹੈ, ਤਿੰਨ ਸੌ ਸੱਤ ਦਾ ਪਰਚਾ ਕੀਤਾ ਹੈ, ਤਾਂ ਜੇ ਫਿਰ ਉਹਨੂੰ ਗ੍ਰਿਫਤਾਰ ਹੁਣ ਤੱਕ ਨਹੀਂ ਕੀਤਾ ਤਾਂ ਉਹਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ। ਜੇ ਅਜੇ ਤੱਕ ਨਹੀਂ ਹੋਈ, ਜੋ ਵੀ ਬਣਦੀ ਕਾਰਵਾਈ ਆ। ਆ ਹੁਣੇ ਹੁਣੇ ਥੋੜ੍ਹੀ ਦੇਰ ਪਹਿਲਾਂ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਸਾਹਿਬ ਦੀ ਗੱਲ ਉਹਦੇ ਨਾਲ ਹੋਈ ਆ, ਡੀ ਐਸ ਪੀ ਸਾਹਿਬ ਦੇ ਨਾਲ।
ਡੀਐਸਪੀ ਰਵਿੰਦਰ।
ਉਹਨਾਂ ਨੇ ਅੱਗੋਂ ਕੀ ਜਵਾਬ ਦਿੱਤਾ ਇਹ ਤੁਹਾਨੂੰ ਸਾਹਿਬ ਹੁਣੇ ਦੱਸਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੀਐਸਪੀ ਰਵਿੰਦਰ ਸਾਹਿਬ ਜੰਡਿਆਲਾ ਗੁਰੂ, ਉਹਨਾਂ ਨਾਲ ਮੈਂ ਗੱਲਬਾਤ ਕੀਤੀ ਹੁਣੇ, ਅੱਜ ਤਰੀਕ ਤਰੀਕ ਸਤਾਈ ਹੈ, ਪੰਜ ਸੱਤ ਮਿੰਟ ਪਹਿਲਾਂ। ਉਹਨਾਂ ਨੇ ਕਿਹਾ ਵੀ ਦੋ ਬੰਦੇ ਅਸੀਂ ਫੜੇ ਆ, ਬਾਕੀਆਂ ਨੂੰ ਫੜ ਰਹੇ ਆ। ਤੇ ਮੈਂ ਇਹ ਬੇਨਤੀ ਕੀਤੀ ਆ ਵੀ ਇਹ ਕੰਪਨੀ ਜਿਹੜੀ ਆ ਬਲੈਕ ਲਿਸਟ ਕਰਾਉਣੀ ਆ, ਤੇ ਉਹਦੇ ਵਿੱਚ ਤੁਸੀਂ ਵੀ ਕਾਰਵਾਈ ਪਾਓ ਤੇ ਅਸੀਂ ਵੀ ਇਹਨਾਂ ਦੇ ਪ੍ਰੋਜੈਕਟ ਮੈਨੇਜਰ ਚੰਡੀਗੜ੍ਹ ਪਹੁੰਚਾਂਗੇ। ਤੇ ਦੂਸਰਾ, ਜਿਹੜੇ ਇਹਨੇ ਵੱਢ ਫੱਟ ਕੀਤੀ ਆ ਰਾਤ, ਉਹਨਾਂ ਨੂੰ ਬੰਦਿਆਂ ਦੇ ਉੱਤੇ ਕਾਰਵਾਈ ਸਖਤ ਤੋਂ ਸਖਤ ਜਲਦੀ ਜੋ ਬਣਦੀ ਕਾਰਵਾਈ ਕਰਨੀ ਚਾਹੀਦੀ। ਔਨ ਡਿਊਟੀ ਜਵਾਨ ਹਾਰਨ ਮਾਰਨ ਤੇ ਇੰਨਾ ਅਗਰ ਗੁੱਸਾ ਆ ਗਿਆ ਤੇ ਇਹ ਟੋਲ ਨਾਕਿਆਂ ਦੇ ਇੱਦਾਂ ਦੇ ਜਿਹੜੇ ਇਹਨਾਂ ਨੇ ਇੰਪਲਾਈ ਰੱਖੇ ਆ, ਆਮ ਨਾਗਰਿਕ, ਆਮ ਲੇਡੀਜ਼ ਕਾਰਾਂ ਲੈ ਕੇ ਜਾਂਦੀਆਂ ਨੇ, ਉਹਨਾਂ ਦੇ ਨਾਲ ਇਹ ਕਿਸ ਤਰ੍ਹਾਂ ਦਾ ਵਿਵਹਾਰ ਕਰਦਾ ਹੋਵੇਗਾ, ਇਹ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਅਹਿਸਾਸ ਹੋਣਾ ਚਾਹੀਦਾ। ਔਰ ਉਹ ਇੱਕ ਸੈਨਿਕ ਹੀ, ਟ੍ਰੇਨ ਸੋਲਜਰ ਹੀ, ਜੋ ਛੁੱਟ ਕੇ ਤੇ ਲਾਗੇ ਦੀ ਆਰਮੀ ਯੂਨਿਟ 'ਚ ਜਾ ਕੇ ਆਪਣਾ ਬਚਾਅ ਕਰ ਗਿਆ। ਅਗਰ ਉਹ ਟ੍ਰੇਨ ਨਾ ਹੁੰਦਾ ਤੇ ਹੋ ਸਕਦਾ ਕਿ ਉਹ ਮੁੰਡੇ ਦੀ ਮੌਤ ਵੀ ਹੋ ਜਾਂਦੀ। ਇਹ ਬਹੁਤ ਹੀ ਸਨਸਨੀ ਤੇ ਨਿੰਦਨਯੋਗ ਘਟਨਾ ਹੈ, ਜਿਸ ਦੇ ਹੱਕ ਵਿੱਚ ਪੰਦਰਾਂ ਤਰੀਕ ਨੂੰ ਹੋਇਆ ਸੀ ਤੇ ਸਤਾਰਾਂ ਤਰੀਕ ਨੂੰ ਦਸ ਵਜੇ ਅਸੀਂ ਟੋਲ ਨਾਕੇ ਤੇ ਪਹੁੰਚੇ ਹਾਂ। ਉਹਨਾਂ ਦਾ ਮੈਨੇਜਰ ਰਜੇਸ਼ ਕੁਮਾਰ ਜਿਹੜਾ, ਉਹਦੇ ਨਾਲ ਗੱਲਬਾਤ ਕੀਤੀ ਤਾਂ ਉਹਨੂੰ ਇਹ ਕਿਹਾ ਕਿ ਇਹੋ ਜਿਹੇ ਜਿਹੜੇ ਅਨਸਰ ਨੇ ਉਹਨਾਂ ਤੇ ਕਾਰਵਾਈ ਕਰੋ, ਤੇ ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਆਪ ਇਹਨਾਂ ਤੇ ਕਾਰਵਾਈ ਕਰਾਉਣ ਦਾ ਉਸੇ ਵੇਲੇ ਥਾਣੇਦਾਰ ਨੂੰ ਦੱਸ ਦਿੱਤਾ ਜਦੋਂ ਝਗੜਾ ਹੋਇਆ ਪਤਾ ਲੱਗਿਆ। ਪਰ ਸਰਕਾਰ ਨੇ ਇਹ ਬਹੁਤ ਹੀ ਵੱਡੀ ਇੱਕ ਹਿਸਾਬ ਦੀ ਲੁੱਟ ਹੈ ਕਿ ਪੰਜਾਹ ਕਿਲੋਮੀਟਰ ਬਿਆਸ, ਪੈਂਤੀ ਕਿਲੋਮੀਟਰ ਅੰਮ੍ਰਿਤਸਰ ਤੋਂ, ਪੈਂਤੀ ਕਿਲੋਮੀਟਰ ਦੇ ਅੰਦਰ ਟੋਲ ਨਾਕਾ ਤੇ ਬਾਈ ਕਿਲੋਮੀਟਰ ਅੱਗੇ ਘਰਿੰਡੇ ਟੋਲ ਨਾਕਾ।
ਤੇ ਫਿਰ ਝਬਾਲਾਂ ਵਾਲਾ ਫਿਰ ਟੋਲ ਨਾਕਾ, ਮਾਨਾਵਾਲਾ ਬਾਈ ਕਿਲੋਮੀਟਰ ਤੇ ਫਿਰ ਟੋਲ ਨਾਕਾ। ਇਸ ਕਰਕੇ ਸਰਕਾਰ ਆਵਾਮ ਨੂੰ ਖਤਮ ਕਰ ਰਹੀ ਹੈ, ਆਵਾਮ ਦੀ ਰੋਟੀ ਰੁਜ਼ਗਾਰ ਨੂੰ ਖਤਮ ਕਰ ਰਹੀ, ਆਵਾਮ ਦੇ ਕੋਲ ਜਿਹੜਾ ਪੈਸਾ ਉਹਨੂੰ ਲੁੱਟ ਰਹੀ ਹੈ ਸਰਕਾਰ। ਜਿਹੜੀ ਭਾਰਤ ਸਰਕਾਰ ਹੈ, ਸਾਡਾ ਵਿਸ਼ਾਲ ਦੇਸ਼ ਹੈ, ਤੇ ਬੇਨਤੀ ਕਰਦੇ, ਅਪੀਲ ਕਰਦੇ ਵੀ ਸਰਕਾਰ ਜਿਹੜੀ ਟੋਲ ਨਾਕੇ ਨੂੰ ਜ਼ਿਆਦਾ ਜ਼ਿਆਦਾ ਦੋ ਸੌ ਤੋਂ ਢਾਈ ਸੌ ਕਿਲੋਮੀਟਰ ਵਿੱਚ ਚਲਾਵੇ। ਤੇ ਹੁਣ ਛੋਟੀਆਂ ਛੋਟੀਆਂ ਸੜਕਾਂ ਤੇ ਜਿਹੜੀ ਲਾ ਰਹੀ ਆ, ਜਦੋਂ ਕੋਈ ਵੀ ਗੱਡੀ ਖਰੀਦਦਾ ਉਦੋਂ ਹੀ ਟੈਕਸ ਭਰਿਆ ਜਾਂਦਾ ਟੋਲ, ਤੇ ਇਸ ਕਰਕੇ ਇਹ ਪਰਜਾ ਦੀ ਜਿਹੜੀ ਲੁੱਟ ਇਹਨੂੰ ਵੀ ਬੰਦ ਕੀਤਾ ਜਾਵੇ। ਜੇ ਇਹ ਲੁੱਟ ਤੇ ਸਰਕਾਰ ਬੈਨ ਲਾਉਂਦੀ ਆ ਤੇ ਟੋਲ ਨਾਕਿਆਂ ਤੇ ਝਗੜੇ ਨਹੀਂ ਹੋ ਸਕਦੇ। ਤੇ ਪਹਿਲੀ ਗੱਲ ਆ, ਇਹ ਟੋਲ ਨਾਕਾ ਜਿਹੜਾ ਜੇ ਸਾਨੂੰ ਇਹ ਤੇ ਸੰਤੁਸ਼ਟੀ ਕਾਰਵਾਈ ਨਾ ਮਿਲੀ ਤੇ ਸਾਰਿਆਂ ਦਾ ਆਸ਼ਵਾਸਨ ਹੈ ਪ੍ਰਧਾਨ ਸਾਹਿਬ ਦਾ ਵੀ ਵੀ ਅਸੀਂ ਫਿਰ ਟੋਲ ਨਾਕਾ ਜਿਹੜਾ ਪੂਰਨ ਤੌਰ ਤੇ ਘੇਰਾਂਗੇ ਤੇ ਟੋਲ ਨਾਕੇ ਨੂੰ ਬੰਦ ਕਰਾਂਗੇ। ਨਾਲ ਨਾਲ ਅਸੀਂ ਕੱਥੂ ਨੰਗਲ ਤੇ ਨਾਲ ਨਾਲ ਅਸੀਂ ਜਿਹੜਾ ਤਰਨ ਤਾਰਨ ਤੇ ਟੋਲ ਨਾਕਾ ਹੈ, ਇਹ ਸਾਰੇ ਬਾਈ ਵੀ ਬਾਈ ਬਾਈ ਕਿਲੋਮੀਟਰ ਦੇ ਅੰਡਰ ਆ। ਇਹਨਾਂ ਦੇ ਹੱਕ ਵਿੱਚ ਵੀ ਪੂਰੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੇ ਸਾਬਕਾ ਸੈਨਿਕਾਂ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਨਾਲ ਮਿਲ ਕੇ ਇੱਕ ਵੱਡਾ ਐਲਾਨ ਕਰਾਂਗੇ। ਪਰ ਜੇ ਇਹਨਾਂ ਤੇ ਬਣਦੀ ਕਾਰਵਾਈ ਵਧੀਆ ਹੋ ਜਾਂਦੀ ਆ ਔਰ ਸਰਕਾਰ ਇਹ ਕੰਪਨੀ ਨੂੰ ਬਲੈਕ ਲਿਸਟ ਕਰਕੇ ਜੁਰਮਾਨਾ ਪਾ ਕੇ ਇਸ ਤੋਂ ਹਟਾ ਦਿੱਤਾ ਜਾਂਦਾ, ਜਿਸ ਤਰ੍ਹਾਂ ਮੇਰਠ 'ਚ ਹੋਇਆ, ਤੇ ਫਿਰ ਅਸੀਂ ਸਰਕਾਰ ਦੇ ਸਰਕਾਰ ਦੇ ਫੈਸਲੇ ਦਾ ਧੰਨਵਾਦ ਕਰਾਂਗੇ ਔਰ ਆਪਣੀ ਕੋਈ ਵੀ ਅਗਲੇਰੀ ਕਾਰਵਾਈ ਬਿਨਾਂ ਸੋਚੇ ਸਮਝੇ ਨਹੀਂ ਕਰਾਂਗੇ। ਇਨਸਾਫ ਦੀ ਬਹੁਤ ਜ਼ਰੂਰਤ ਹੈ, ਇਨਸਾਫ ਪ੍ਰਸ਼ਾਸਨ ਨੇ ਦੇਣਾ ਹੈ। ਪ੍ਰਸ਼ਾਸਨ ਬੰਦਿਆਂ ਨੂੰ ਉਸ ਤਰੀਕੇ ਨਾਲ ਕਾਰਵਾਈ ਨਹੀਂ ਕਰਦਾ ਜਿਸ ਤਰੀਕੇ ਨਾਲ ਆਵਾਮ ਮੰਗਦੀ ਆ ਜਾਂ ਸੰਸਥਾਵਾਂ ਮੰਗਦੀਆਂ। ਹਾਲ ਹੀ ਇੱਕ ਤੀਹ ਤਰੀਕ ਨੂੰ ਵੀ ਐਸਐਸਪੀ ਤਰਨਤਾਰਨ ਦੇ ਨਾਲ ਜੋ ਸਾਡੇ ਮਾਝਾ ਜ਼ੋਨ ਦੀ ਸਾਬਕਾ ਸੈਨਿਕ ਜਥੇਬੰਦੀਆਂ ਨਾਲ, ਸਾਬਕਾ ਸੈਨਿਕ ਦੇ ਨਾਲ ਉਹ ਵੀ ਘਰ ਜਾ ਕੇ ਕੁੱਟਮਾਰ ਕੀਤੀ ਗਈ ਹੈ, ਉਹ 'ਤੇ ਵੀ ਪਰਚਾ ਕਰਨ ਦੇ ਮੰਗ ਪੱਤਰ ਦਿੱਤੇ, ਨਹੀਂ ਕੀਤਾ ਗਿਆ। ਉਹ 'ਤੇ ਵੀ ਅਸੀਂ ਸਾਰੀਆਂ ਮਾਝਾ ਜ਼ੋਨ ਦੀਆਂ ਜਥੇਬੰਦੀਆਂ ਜਿਹੜੀਆਂ ਮਿਲ ਕੇ ਜੋ ਵੀ ਹੁਕਮ ਹੋਏਗਾ ਉਹਦੇ ਨਾਲ ਸਹਿਯੋਗ ਕਰਾਂਗੇ। ਮੈਂ ਅਪੀਲ ਕਰਦਾ ਹਾਂ ਉਹਨਾਂ ਲੋਕਾਂ ਨੂੰ ਜਿਹੜੇ ਟੋਲ ਨਾਕਿਆਂ 'ਤੇ ਨੌਕਰੀ ਕਰਨ ਦੇ ਨੇ ਤੇ ਜੋ ਟੋਲ ਨਾਕਿਆਂ ਦੇ ਅਧਿਕਾਰੀ ਆ, ਪੂਰੇ ਭਾਰਤ ਵਿੱਚ ਕਿ ਇਹੋ ਜਿਹੇ ਅਨਸਰਾਂ ਨੂੰ ਟੋਲ ਨਾਕਿਆਂ 'ਤੇ ਡਿਊਟੀ ਨਾ ਦਿੱਤੀ ਜਾਵੇ ਜੋ ਵੱਢ ਫੱਟ ਵਿੱਚ ਉਤਰ ਆਉਂਦੇ ਨੇ। ਤੇ ਬਾਕੀ ਬੇਨਤੀ ਕਰਦੇ ਹਾਂ ਪ੍ਰੋਜੈਕਟ ਮੈਨੇਜਰ ਪੀਡੀ ਸਾਹਿਬ ਨੂੰ ਵੀ ਇਹ ਜਿਹੜੀ ਮਾਨਾਵਾਲ ਦੀ ਕਾਰ ਟੋਲ ਨਾਕੇ ਦੀ ਕਾਰਵਾਈ ਆ, ਇਹ 'ਤੇ ਕਾਰਵਾਈ ਕਰੇ ਕੰਪਨੀ ਦੇ ਤੇ ਇਹਨਾਂ ਨੂੰ ਬਲੈਕ ਲਿਸਟ ਕਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਪ੍ਰਧਾਨ ਸਾਹਿਬ ਜੋ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਪ੍ਰਧਾਨ ਹਨ ਸੂਬੇਦਾਰ ਮੇਜਰ ਦਿਲਬਾਗ ਸਾਹਿਬ, ਤੇ ਨਾਲ ਉਹਨਾਂ ਦੇ ਬੈਠੇ ਹਨ ਸਰਦਾਰ ਸੁਖਦੇਵ ਸਿੰਘ ਜੋ ਸਾਬਕਾ ਸੈਨਿਕ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਹਨ, ਤੇ ਉਹਨਾਂ ਨੇ ਐਲਾਨ ਕੀਤਾ ਹੈ ਕਿ ਅਗਰ ਸਰਕਾਰ ਸੂਟੇਬਲ ਜੋ ਵੀ ਕਾਰਵਾਈ ਹੈ ਔਰ ਉਹ ਬੰ ਜੋ ਪੰਜ ਮੁਲਜ਼ਮ ਹਨ, ਜਿਹਦੇ ਵਿੱਚੋਂ ਦੋ ਹੀ ਅਰੈਸਟ ਹੋਏ ਹਨ ਔਰ ਤਿੰਨ ਅਜੇ ਵੀ ਖੁੱਲ੍ਹੇਆਮ ਘੁੰਮ ਰਹੇ ਹਨ, ਅਗਰ ਉਹ ਇਸੇ ਤਰੀਕੇ ਨਾਲ ਸਰਕਾਰ ਸੈਨਿਕ ਨਾਲ ਹੋਏ ਧੱਕੇ ਦਾ ਸਹੀ ਸਮੇਂ ਤੇ ਔਰ ਸਹੀ ਇਨਸਾਫ ਨਹੀਂ ਦੇਗੀ, ਤੇ ਉਹਨਾਂ ਨੇ ਐਲਾਨ ਕੀਤਾ ਹੈ ਕਿ ਕੱਲ੍ਹ ਦੀ ਮੀਟਿੰਗ ਵਿੱਚ ਉਹ ਫਿਰ ਜੋ ਵੀ ਅਗਲਾ ਸਟੈਪ ਲੈਣਾ ਹੈ, ਉਹ ਕੱਲ੍ਹ ਵਿਚਰਨ ਵਿਚਾਰਨਗੇ ਕਿ ਕੱਲ੍ਹ ਕੀ ਸਟੈਪ ਲਿਆ ਜਾਣਾ ਹੈ, ਅਗਰ ਸਰਕਾਰ ਉੱਤੇ ਕੋਈ ਸੂਟੇਬਲ ਕਾਰਵਾਈ ਨਹੀਂ ਕਰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।